ਅੱਜ ਪੂਰੇ ਉੱਤਰੀ ਭਾਰਤ ਦੇ ਵਿੱਚ ਮੀਂਹ ਪੈ ਰਿਹਾ, ਠੰਡੀਆਂ ਤੇਜ਼ ਹਵਾਵਾਂ ਚੱਲ ਰਹੀਆਂ। ਤਾਂ ਚੰਡੀਗੜ੍ਹ ਦੇ ਵਿੱਚ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਹੁਣੇ-ਹੁਣੇ ਦਰਖਤ ਟੁੱਟ ਕੇ ਡਿੱਗਦੇ ਹੋਏ ਨਜ਼ਰ ਆਏ ਨੇ। ਤਾਂ ਗੱਡੀ ਸਾਹਮਣੇ ਫਸ ਗਈ ਹੈ, ਇੱਕ ਮੋਟਰਸਾਈਕਲ ਦਾ ਚਾਲਕ ਆ ਜਿਹੜਾ ਉਹ ਉਸੇ ਵਿਚਾਲੇ ਫਸ ਗਿਆ ਤੇ ਮਸਾਂ ਜਾਨ ਬਚੀ ਹੈ। ਇੱਕਦਮ ਹਨੇਰੀ ਆ ਗਈ। ਤਾਂ ਮੌਸਮ ਵਿਭਾਗ ਨੇ ਵੀ ਚੇਤਾਵਨੀ ਜਾਰੀ ਕੀਤੀ ਸੀ ਕਿ 40 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਤੇਜ਼ ਹਵਾਵਾਂ ਚੱਲਣਗੀਆਂ। ਇਸ ਤਰ੍ਹਾਂ ਦੀ ਤਸਵੀਰ ਆ ਜਿਹੜੀ ਚੰਡੀਗੜ੍ਹ ਦੇ ਵਿੱਚ ਅੱਜ ਨਜ਼ਰ ਆ ਰਹੀ ਆ। ਹਾਲਾਂਕਿ ਨੁਕਸਾਨ ਹੋਣੋਂ ਬਚ ਗਿਆ, ਜਿਸ ਤਰੀਕੇ ਦੇ ਨਾਲ ਉਸ ਦਰਖਤ ਦਾ ਟਾਹਣਾ ਜਿਹੜਾ ਇੱਕਦਮ ਡਿੱਗਿਆ ਤਾਂ ਨੁਕਸਾਨ ਵੀ ਹੋ ਸਕਦਾ ਸੀ, ਭਾਵੇਂ ਕਿ ਵਹੀਕਲ ਚਾਲਕ ਨੇ ਜਿਹੜੇ ਉਹ ਫਿਰ ਵੀ ਸੇਫਟੀ ਪਾ ਕੇ ਚੱਲਦੇ ਹੋਏ ਨੇ, ਉਹਨਾਂ ਦੇ ਹੈਲਮਟ ਪਾਇਆ ਹੋਇਆ। ਇੱਕਦਮ ਆ ਰਹੇ ਸੀ, ਇੱਕਦਮ ਟਾਹਣਾ ਡਿੱਗਿਆ, ਇੱਕਦਮ ਦਰਖਤ ਟੁੱਟ ਗਿਆ, ਮਸਾਂ ਬਚਾਅ ਹੋਇਆ।
ਉਹ ਬਚਾਅ ਦੀ ਤਾਂ ਗੱਲ ਠੀਕ ਹੈਗੀ, ਪਰ ਇਹ ਗੱਡੀ ਕਿਹਦੀ ਲੱਗੀ ਹੈਗੀ? ਗੱਡੀ ਤਾਂ ਹਟਾਓ। ਹਾਂਜੀ।
ਆ ਗੱਡੀ ਆ ਰਹੀ ਹੈ, ਮੁੰਡਾ ਉਹ ਵੀ ਫਸ ਗਿਆ, ਟਾਹਣਾ ਟੁੱਟ ਗਿਆ ਇੱਕਦਮ, ਇਹ ਵੀ ਮਸਾਂ ਬਚੇ ਨੇ।
ਉਹਨੇ ਤਾਂ ਗੱਡੀ ਤਾਂ ਹਟਾਉਂਦੇ ਨੇ, ਅੱਗੇ ਪਿੱਛੇ ਵਾਲਾ ਟ੍ਰੈਫਿਕ ਵੀ ਜੁੜ ਗਿਆ।
ਇੱਕਦਮ ਤੁਹਾਡੇ ਤੋਂ ਉੱਪਰ ਡਿੱਗਿਆ ਆ ਕੇ?
ਨਹੀਂ, ਸੱਟ ਨਹੀਂ ਲੱਗੀ ਹੈਗੀ, ਬਚਾਅ ਹੋ ਗਿਆ।
ਬਚਾਅ ਹੋ ਗਿਆ। ਇੱਕਦਮ ਆ ਦੇਖੋ, ਹੁਣੇ ਹੁਣੇ ਘਟਨਾ ਵਾਪਰੀ ਆ। ਆਹ ਗੱਡੀ ਤੁਹਾਡੀ ਆ, ਤੁਸੀਂ ਵੀ ਪਹਿਲਾਂ ਮਸਾਂ ਬਚੇ ਹੋ? ਹਾਂਜੀ। ਕਿਹੜੀ ਗੱਡੀ ਹੈ ਤੁਹਾਡੀ?
ਆਹੀ ਹੈ।
ਇਹ ਨੁਕਸਾਨੀ ਗਈ ਤਾਂ ਸਾਰੀ ਮੈਨੂੰ ਲੱਗਦਾ ਅੱਗੇ ਹੁਣ ਇੱਕਦਮ ਟਾਹਣਾ ਡਿੱਗ ਗਿਆ।
ਹਾਂ, ਦੇਖਿਓ।
ਚੰਡੀਗੜ੍ਹ ਦੀਆਂ ਇਹ ਤਸਵੀਰਾਂ ਨੇ, 37 ਸੈਕਟਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਤੇਜ਼ ਹਵਾਵਾਂ ਚੱਲ ਰਹੀਆਂ ਨੇ। ਤਾਂ ਮੌਸਮ ਵਿਭਾਗ ਨੇ ਵੀ ਅੱਜ ਚੇਤਾਵਨੀ ਜਾਰੀ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਮੌਸਮ ਨੇ ਕਰਵਟ ਲਈ ਆ, ਮੌਸਮ ਦਾ ਮਿਜਾਜ ਬਦਲਿਆ, ਤਾਂ ਗੱਡੀ ਦੇ ਉੱਪਰ ਇੱਕ ਦਰਖਤ ਆ ਜਿਹੜਾ ਟੁੱਟ ਕੇ ਡਿੱਗ ਗਿਆ, ਗੱਡੀ ਵੀ ਨੁਕਸਾਨੀ ਗਈ ਤੇ ਦੂਜਾ ਮੋਟਰਸਾਈਕਲ ਦਾ ਜਿਹੜਾ ਚਾਲਕ ਸੀ ਉਹ ਮਸਾਂ ਬਚਿਆ, ਉਸਦੇ ਸਿਰ ਤੇ ਹੈਲਮਟ ਪਾਇਆ ਹੋਇਆ ਸੀ। ਜੇਕਰ ਇਹ ਟਾਹਣਾ ਇੱਕਦਮ ਉਹਨਾਂ ਦੇ ਸਿਰ ਤੇ ਲੱਗਦਾ ਤਾਂ ਕਿਤੇ ਨਾ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਤਸਵੀਰ ਆ ਜਿਹੜੀ ਚੰਡੀਗੜ੍ਹ ਦੀ ਦਿਖਾ ਰਿਹਾ, ਸਾਹਮਣੇ ਬੀਜੇਪੀ ਦਾ ਦਫ਼ਤਰ ਆ, ਉਸ ਥਾਂ ਦੀ ਇਹ ਉਸ ਇਲਾਕੇ ਦੀ ਘਟਨਾ, ਬੀਜੇਪੀ ਦੇ ਦਫ਼ਤਰ ਦੇ ਸਾਹਮਣੇ ਵਾਲੀ ਥਾਂ ਦੇ ਉੱਤੇ ਇਹ ਘਟਨਾ ਵਾਪਰੀ ਆ। ਚੰਡੀਗੜ੍ਹ ਦੀਆਂ ਹੋਰ ਵੀ ਕਈ ਸੜਕਾਂ ਤੇ ਇਸੇ ਤਰ੍ਹਾਂ ਦੇ ਨਾਲ ਦਰਖਤ ਨੇ ਜਿਹੜੇ ਟੁੱਟੇ ਹੋਏ ਨਜ਼ਰ ਆ ਰਹੇ ਨੇ, ਕਈ ਸੜਕਾਂ ਬਲੌਕ ਹੋ ਗਈਆਂ ਨੇ। ਹੋ ਸਕਦਾ ਕਿ ਥੋੜੇ ਸਮੇਂ ਤੋਂ ਬਾਅਦ ਜਿਹੜੇ ਪ੍ਰਸ਼ਾਸਨ ਆ ਉਹ ਜਾਗੇ ਤਾਂ ਇਹਨਾਂ ਦਰਖਤਾਂ ਨੂੰ ਰਸਤੇ ਦੇ ਵਿੱਚੋਂ ਹਟਾਏ, ਜਿਹੜੇ ਇਸ ਸਮੇਂ ਰਸਤੇ ਬੰਦ ਹੋ ਗਏ ਨੇ। ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਤਾਂ ਕਿਤੇ ਨਾ ਕਿਤੇ ਗੱਡੀਆਂ ਵੀ ਨੁਕਸਾਨੀਆਂ ਜਾ ਰਹੀਆਂ ਨੇ, ਤਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ, ਅਜਿਹੇ ਮੌਸਮ ਦੇ ਵਿੱਚ ਥੋੜਾ ਜਿਹਾ ਸੁਚੇਤ ਰਹਿਣ, ਕਿਉਂਕਿ ਦਰਖਤ ਕਿਸੇ ਵੀ ਸਮੇਂ ਟੁੱਟ ਸਕਦਾ। ਤੇਜ਼ ਹਨੇਰੀ ਚੱਲ ਰਹੀ ਆ, ਪੂਰੇ ਉੱਤਰੀ ਭਾਰਤ ਦੇ ਵਿੱਚ ਮੀਂਹ ਪੈ ਰਿਹਾ ਤੇ ਦੂਜੇ ਪਾਸੇ ਇਹ ਤੇਜ਼ ਹਵਾਵਾਂ ਨੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਚਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰ ਤੁਹਾਨੂੰ 37 ਸੈਕਟਰ ਦੀ ਦਿਖਾ ਰਿਹਾ, ਸੜਕ ਬਿਲਕੁਲ ਬੰਦ ਹੋ ਗਈ ਹੈ। ਤਾਂ ਇੱਕ ਵਿਅਕਤੀ ਸੀ ਜਿਹੜਾ ਮੋਟਰਸਾਈਕਲ ਦਾ ਚਾਲਕ, ਉਹਨੇ ਮਸਾਂ ਜਿਹੜੀ ਆਪਣੀ ਜਾਨ ਬਚਾਈ, ਇੱਕਦਮ ਫੁਰਤੀ ਦੇ ਨਾਲ ਉਸਨੇ ਮੋਟਰਸਾਈਕਲ ਅੱਗੇ ਕਰ ਲਿਆ। ਅੱਗੇ ਵੀ ਗੱਡੀ ਖੜੀ ਸੀ ਪਰ ਕਿਤੇ ਨਾ ਕਿਤੇ ਬਚਾ ਰਿਹਾ, ਪਰ ਇੱਕਦਮ ਡਿੱਗਿਆ।
हाँ, वो आज काफी आई है, धम कर दी वो आज।
लग गया और
ਹਵਾਵਾਂ ਬੜੀਆਂ ਠੰਡੀਆਂ ਚੱਲ ਰਹੀਆਂ ਚੰਡੀਗੜ੍ਹ ਦੇ ਵਿੱਚ।
हवा भी, हवा तेज थी ना बहुत ज्यादा करना, फिर पत्तों का वजन है बहुत ज्यादा। हाँ।
गड्डी तो खैर बच गई, माड़ा मोटा नुकसान तो है ही होगा ज्यादा भारी।
ਮੋਟਰਸਾਈਕਲ ਵਾਲਾ ਮਸਾਂ ਬਚਿਆ, ਉਹਨਾਂ ਦੇ ਸਿਰ ਤੇ ਲੱਗਣਾ।
हाँ, अब चलो परमात्मा ने बचा लिया बेचारे को करने।
ਬਿਲਕੁਲ। ਤਾਂ ਚੰਡੀਗੜ੍ਹ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਸ ਸਮੇਂ ਇਹ ਸੜਕਾਂ ਵੀ ਬੰਦ ਹੋ ਗਈਆਂ ਨੇ। ਸਾਹਮਣੇ ਦਰਖਤਾਂ ਤੋਂ ਸਾਫ਼ ਪਤਾ ਚੱਲਦਾ ਕਿ ਹਵਾ ਕਿੰਨੀ ਤੇਜ਼ ਸਪੀਡ ਦੇ ਨਾਲ ਚੱਲ ਰਹੀ ਆ। ਮੌਸਮ ਵਿਭਾਗ ਨੇ ਜੋ ਅਲਰਟ ਜਾਰੀ ਕੀਤਾ ਉਹ ਬਿਲਕੁਲ ਸਹੀ ਸਾਬਤ ਹੋ ਰਿਹਾ। ਠੰਡੀਆਂ ਤੇਜ਼ ਰਫ਼ਤਾਰ ਦੀਆਂ ਹਵਾਵਾਂ ਚੰਡੀਗੜ੍ਹ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। 37 ਸੈਕਟਰ ਆ ਜਿੱਥੇ ਕਿ ਬੀਜੇਪੀ ਦਾ ਦਫ਼ਤਰ ਆ, ਉਸ ਪਾਸੇ ਜਿਹੜੀ ਸਲਿੱਪ ਰੋਡ ਸੀ ਤਾਂ ਉਸ ਰੋਡ ਦੇ ਉੱਤੇ ਇੱਕਦਮ ਦਰਖਤ ਡਿੱਗਦਾ, ਮੋਟਰਸਾਈਕਲ ਸਵਾਰ ਮਸਾਂ ਬਚਦਾ, ਕਿਤੇ ਨਾ ਕਿਤੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਤਾਂ ਹੋਰ ਵੀ ਵਿਅਕਤੀ ਸਾਡੇ ਨਾਲ ਨੇ। ਇੱਕਦਮ ਦਰਖਤ ਟੁੱਟ ਗਿਆ, ਮੋਟਰਸਾਈਕਲ ਵਾਲਾ ਮਸਾਂ ਬਚਿਆ।
ਬਿਲਕੁਲ ਜੀ, ਉਹ ਤਾਂ ਹੈਲਮਟ ਪਾਇਆ ਹੋਇਆ ਸੀ ਜੀ, ਤਾਂ ਥੋੜਾ ਬਚਾਓ ਹੋ ਗਿਆ ਜੀ।
फिर तो प्रशासन को मतलब चाहिए भी जो पेड़ सूखे हुए हैं, जो टहने सड़कों पर आ रहे हैं, उनकी कटिंग हो जानी चाहिए।
ਇਹਦਾ ਪਰ ਇਹਦਾ ਗਿੱਲਾ ਸੀ ਬਿਲਕੁਲ, ਹਰਿਆ ਭਰਿਆ ਵੀ ਟੁੱਟ ਗਿਆ ਦੇਖੋ, ਕਿਉਂਕਿ ਕੁਦਰਤ ਅੱਗੇ ਕੋਈ ਬਸ ਨਹੀਂ ਚੱਲਦਾ।
बिल्कुल बिल्कुल बिल्कुल। हाँ, ये है, ये तो है, बिल्कुल बिल्कुल बिल्कुल।
ਬਿਲਕੁਲ।
चलो परमात्मा का।
ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਚੰਡੀਗੜ੍ਹ ਦੀ ਇਹ ਤਸਵੀਰ ਆ। ਮੌਸਮ ਦਾ ਮਿਜਾਜ ਬਦਲਿਆ, ਪੰਜਾਬ ਭਰ ਦੇ ਵਿੱਚ, ਚੰਡੀਗੜ੍ਹ ਮੋਹਾਲੀ ਦੇ ਵਿੱਚ ਮੀਂਹ ਪੈ ਰਿਹਾ ਤੇ ਤਾਪਮਾਨ ਦੇ ਵਿੱਚ ਗਿਰਾਵਟ ਜ਼ਰੂਰ ਆਈ ਹੈ। ਅੱਜ ਬਸੰਤ ਪੰਚਮੀ ਦਾ ਦਿਨ ਹੈ, ਤਾਂ ਬਸੰਤ ਪੰਚਮੀ ਨੂੰ ਕਿਹਾ ਜਾਂਦਾ ਹੈ ਕਿ ਬਸੰਤ ਆਈ ਤੇ ਪਾਲਾ ਅਡੰਤ ਹੋ ਜਾਏਗਾ, ਪਰ ਅੱਜ ਬਸੰਤ ਪੰਚਮੀ ਦੇ ਦਿਨ ਠੰਡ ਆ ਜਿਹੜੀ ਹੁਣ ਹੋਰ ਵੱਧਦੀ ਹੋਈ ਨਜ਼ਰ ਆ ਰਹੀ ਆ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, Chandigarh.